ਸਰਕਾਰਾਂ ਦੀਆਂ ਅੱਖਾਂ ਖੋਲੂਗਾ, ਉਸ ਭਾਰਤ ਦੇ ਹੁਕਮਰਾਨਾਂ ਦੀਆਂ ਅੱਖਾਂ ਖੋਲਣਗੀਆਂ।
ਅੰਦਰ ਆ ਜਾਓ ਗੈਲਰੀ 'ਚ।
ਅੱਜ ਸਵੇਰੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਦੇ ਕੋਲ ਇੰਦਰਜੀਤ ਸਿੰਘ ਕੋਟਬੁੱਢਾ, ਸੁਖਜੀਤ ਜੀ ਤੇ ਦਾਸ ਬੈਠੇ ਸੀ ਤੇ ਅੱਜ ਵੀ ਉਹਨਾਂ ਦੀ ਭਾਵਨਾ ਕੀ ਸੀ? ਆਪਣੇ ਪਿੰਡੇ ਤੇ ਸਾਰਾ ਕੁਝ ਹੰਢਾ ਰਹੇ ਨੇ, ਲੇਕਿਨ ਉਹ ਕਹਿੰਦੇ, ਦੇਖੋ ਕੋਈ ਪ੍ਰਬੰਧਾਂ 'ਚ ਕਮੀ ਨਾ ਰਹਿ ਜੇ, ਜਿਨ੍ਹਾਂ ਨੇ ਆਉਣਾ ਉਹਨਾਂ ਨੂੰ ਕੋਈ ਦਿੱਕਤਾਂ ਨਾ ਹੋਣ। ਜਿਹੜੀਆਂ ਇੰਨੀ ਮੁਸੀਬਤਾਂ 'ਚ ਬੈਠੇ ਵੀ ਤੁਹਾਡੀਆਂ ਚਿੰਤਾ ਕਰ ਰਹੇ ਨੇ, ਤੁਹਾਡੀਆਂ ਉਹਨਾਂ ਨੂੰ ਚਿੰਤਾ ਹੈ ਵੀ ਜਿਹੜੇ ਮੇਰਿਆਂ ਨੇ ਮੇਰੇ ਵਾਸਤੇ ਆਉਣਾ, ਕੋਈ ਦਿੱਕਤਾਂ ਨਾ ਹੋਣ। ਐਸਾ ਜਰਨੈਲ ਉਸ ਦਾਤੇ ਨੇ, ਉਸ ਵਾਹਿਗੁਰੂ ਨੇ ਸਾਨੂੰ ਬਖਸ਼ਿਆ। ਉਹਨਾਂ ਨੇ ਇਹ ਵੀ ਗੱਲ ਕਹੀ, ਗੱਲ ਕਰਦੇ ਆਂਦੇ ਵੀ ਮੈਂ ਇੰਨੇ ਜੋਗਾ ਨਹੀਂ, ਮੈਨੂੰ ਉਸ ਦਾਤੇ ਨੇ, ਪ੍ਰਮਾਤਮਾ ਨੇ ਸ਼ਕਤੀ ਦਿੱਤੀ ਆ, ਉਸ ਸ਼ਕਤੀ ਦੇ ਸਦਕਾ ਮੈਂ ਇਸ ਅੰਦੋਲਨ ਨੂੰ ਲੜ ਰਿਹਾ। ਉਹ ਸ਼ਕਤੀ ਦੇ ਸਦਕਾ ਹੀ ਇਸ ਅੰਦੋਲਨ ਨੂੰ ਜਿੱਤ ਹੋਣੀ ਹੈ। ਤੇ ਅਸੀਂ ਸਾਰੇ ਅਰਦਾਸ ਕਰੀਏ।
ਦੇਖੋ ਕੈਮਰੇ।
ਪਹਿਲਾਂ ਵੀ ਹਰ ਧਰਮ 'ਚ ਹਰ ਜਗ੍ਹਾ ਤੇ ਅਰਦਾਸਾਂ ਹੋਈਆਂ ਨੇ, ਅਰਦਾਸਾਂ ਦੇ ਸਦਕਾ ਹੀ 40 ਦਿਨਾਂ ਤੱਕ ਪਹੁੰਚੇ ਆ ਤੇ।